ਜੀ ਦੋਰ ਵੇਚਨੇ ਧਾਗਾ ਦੋਰ ਜੀ ਜਿਹੜੀ ਪੰਜਾਬ ਸਰਕਾਰ ਬੋਲੋ ਪਵੰਦੀ ਸ਼ੁਦਾ ਦੋਰ ਚਾਈਨਾ ਦੋਰ ਉਹ ਵੇਚਣਾ ਮਨਾ ਹੈ ਅਸੀਂ ਬੱਚਿਆਂ ਨੂੰ ਅਪੀਲ ਕਰਦੇ ਆਂ ਕੀ ਇਹ ਡੋਰ ਨਾ ਚੜਾਈ ਜਾਵੇ ਨਾ ਵੇਚੀ ਜਾਵੇ ਅਸੀਂ ਡੋਰ ਧਾਗਾ ਵੇਚਣਾ ਜੋ ਸਰਕਾਰ ਨੇ ਇਹ ਕੰਮ ਕੀਤਾ ਅਸੀਂ ਉਸ ਗੱਲ ਤੋਂ ਬਹੁਤ ਖੁਸ਼ ਆ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿਵੇਂ ਲੱਗਦਾ ਹੈ ਪਿਛਲੀ ਬਸੰਤ ਨਾਲੋਂ ਇਸ ਵਾਰ ਜਿਹੜੀ ਡੋਰ ਹੈ ਉਹ ਚੈਨਲ ਡੋਰੀ ਜ਼ਿਆਦਾ ਚੱਲੇਗੀ ਕਿ ਧਾਗਾ ਡੋਰੀ ਨਹੀਂ ਬੱਚਿਆਂ ਦੇ ਵਿੱਚ ਆਪ ਹੀ ਉਸਤਾ ਆ ਵੀ ਸਾਨੂੰ ਸਿਰਫ ਧਾਗਾ ਡੋਰ ਦੋ ਅਸੀਂ ਚੈਨਲ ਡੋਰ ਵਰਤਦੇ ਨਹੀਂ ਨਹੀਂ ਹੈ ਬੱਚੇ ਸਾਨੂੰ ਖੁਦ ਕਹਿੰਦੇ ਨੇ ਵੀ ਅਸੀਂ ਸਿਰਫ ਧਾਗਾ ਡੋਰ ਲੈਣੀ ਹੈ ਜੋ ਪੁਲਿਸ ਵਾਲੋ ਵੀ ਚੈਕਿੰਗ ਕੀਤੀ ਹੁੰਦੀ ਆ ਉਹ ਕੀ ਕਿਦਾਂ ਦਾ ਪ੍ਰਾਲਾ ਹੈ ਉਹ ਵੀ ਪੁਲਿਸ ਵਾਲੇ ਪ੍ਰਾਲ ਬਹੁਤ ਅੱਛਾ ਅੱਛਾ ਪ੍ਰਾਲਾ ਹੈ ਜੀ ਉਹ ਕਹਿੰਦੇ ਸਿਰਫ ਚਾਈਨਾ ਡੋਰ ਨਾਲ ਵਰਤੋ ਸਿਰਫ ਤਾਗਾ ਡੋਰ ਵਰਤੋ ਲੋਕਾਂ ਨੂੰ ਕੀ ਫੀਲ ਕਰੋਗੇ ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਵੀ ਜਿਹੜੀ ਬਰੇਲੀ ਡੋਰ ਆ ਤਾਗਾ ਡੋਰ ਉਹਦੇ ਨਾਲ ਇੰਜੋਏ ਕਰੋ ਚਾਈਨਾ ਡੋਰ ਨਾਲ ਬਿਲਕੁਲ ਪਤੰਗ ਨਾ ਚੜਾਓ ਸਿਰਫ ਬਰੇਲੀ ਡੋਰ ਹੀ ਪਤੰਗ ਚੜਾਉਣਾ ਚਾਹੀਦਾ ਬੱਚਾ ਲੈਣੀ ਤਾਂ ਆਪਾਂ ਬਰੇਲੀ ਦੀ ਲੈਣੀ ਆ ਮੋਟੀ ਡੋਰ ਲੈਣੀ ਆ ਇਹਦੇ ਨਾਲ ਪਤੰਗ ਚੜਾਉਣਾ ਮ제 ਬੁਗਰੇ ਇਹ ਹੱਥੇ ਕੱਟਣ ਤੋਂ ਵੀ ਬਾਅਦ ਗਈ ਚਾਈਨਾ ਡੋਰ ਵਰਤਦੀ ਹੈ ਬਹੁਤ ਆਡੋਰ ਵਧੀਆ ਫਾਸ ਕ੍ਰਾਸ਼ ਡੋਰ ਪਰ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਤੇ ਇਸ ਮੌਕੇ ਹੀ ਕਹਿਣਾ ਚਾਹੂਗਾ ਕਿ ਪੂਰੇ ਦੇਸ਼ ਦੇ ਵਿੱਚ ਹੀ ਖਬਰ ਆ ਰਹੀਆਂ ਨੇ ਵੀ ਚਾਇਨਾ ਡੋਰ ਦੇ ਨਾਲ ਕੀ ਕੀ ਨੁਕਸਾਨ ਹੋ ਰਹੇ ਨੇ ਇਹ ਕਿੰਨੇ ਹੀ ਲੋਕਾਂ ਨੂੰ ਜਾਨ ਤੋਂ ਜਾਂ ਫਿਰ ਪੰਛੀਆਂ ਨੂੰ ਕਈ ਜਾਨਕੀ ਐਕਸੀਡੈਂਟਾਂ ਦਾ ਵੀ ਕਾਰਨ ਬਣੀਆਂ ਚਾਇਨਾ ਡੋਰ ਸੋ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਇਹ ਹੀ ਬੇਨਤੀ ਹੈ ਕਿ ਪਲੀਜ਼ ਚਾਇਨਾ ਡੋਰ ਨੂੰ ਇਗਨੋਰ ਕਰੋ ਬਿਲਕੁਲ ਨਾ ਖਰੀਦੋ ਤਾਂ ਕਿ ਆਪਾਂ ਇਹਨਾਂ ਦੁਰਘਟਨਾਵਾਂ ਨੂੰ ਹੋਣ ਤੋਂ ਰੋਕ ਸਕੀਏ ਅਤੇ ਨਾਲ ਹੀ ਇਹ ਕਹਿਣਾ ਚਾਹਾਂਗਾ ਕਿ ਅਸੀਂ ਆਪਣੇ ਪੁਰਾਣੇ ਕਲਚਰਲ ਵਧੀਏ ਜਿਵੇਂ ਕਿ ਪਹਿਲਾ ਜ਼ਿਕਰਾਂ ਦੇ ਵਿੱਚ ਡੋਰਾ ਸੂਤ ਦਾ ਕੰਮ ਕਰਦੇ ਬਰੇਲੀ ਦੀ ਡੋਰ ਜਨਕੀ ਜੋ ਭਾਰਤੀ ਡੋਰ ਹੈਗੀ ਜਿਹਦੇ ਨਾਲ ਪਤੰਗ ਚੜਾ ਕੇ ਆਨੰਦ ਵੀ ਆਉਣਾ ਹੁੰਦਾ ਸੀਗਾ ਸਿਰਫ ਆਪਾ ਉਹਦੇ ਬਲ ਵਧੀਏ ਅੱਜ ਅਸੀਂ ਆਪਣੇ ਦਫ਼ਤਰ ਪੰਜਾਬ ਗੋਵ ਸਰਵਾ ਕਮਿਸ਼ਨ ਚੇਅਰਮੈਨ ਸ਼ੋਕਮਾਰ ਲੱਖਾ ਜੀ ਦੇ ਦਫ਼ਤਰ ਦੇ ਵਿੱਚ ਅੱਜ ਡੋਰ ਸੂਤ ਕੇ ਅਸੀਂ ਕਈ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਆਓ ਆਪਦੀ ਸਵਦੇਸ਼ੀ ਡੋਰ ਅਪਣਾ ਕੇ ਆਪਣਾ ਤਿਹਾਰ ਮਨਾਈਏ ਦੇਖੋ ਪੰਜਾਬ ਸਰਕਾਰ ਦੇ ਅਧਿਕਾਰ ਅਨੁਸਾਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਇਹ ਆਪਣੇ ਇਲਾਕੇ ਦੇ ਤੂਰੀ ਇਲਾਕੇ 'ਚ ਚੋਰ ਕਰ ਰਹੇ ਹਾਂ ਕਿ ਕੋਈ ਵੀ ਇਹ ਜਿਹੜਾ ਦੁਕਾਨਦਾਰ ਨਾ ਹੋਵੇ ਜਿਹੜਾ ਚਾਈਨਾ ਦਾ ਵੇਚ ਰਿਹਾ ਹੋਵੇ ਜੋ ਸਾਡੇ ਅਧਿਕਾਰ 'ਚ ਇੱਕ ਬੰਦੇ ਦਾ ਆਇਆ ਸੀ ਆ ਅਸੀਂ ਉਸ ਦੇ ਖਿਲਾਫ ਪੰਦੀ ਕਾਨੂੰਨੀ ਕਾਰਵਾਈ ਵੀ ਕੀਤੀ ਹੈ ਜਿਸ ਦੇ ਨਾਲ ਸਾਰਿਆਂ ਨੂੰ ਇੱਕ ਵਾਰ ਸੁਨੇਹਾ ਲੈਣ ਗਿਆ ਕਿ ਕਾਨੂੰਨ ਇਸ ਵਾਰ ਬਹੁਤ ਸਖਤ ਹੈ ਇਸ ਟੀਮ 'ਚ ਤੇ ਇਨ ਕੇਸ ਜੇ ਕੋਈ ਵੀ ਬੰਦਾ ਜਾਂ ਕੋਈ ਵੀ ਦੁਕਾਨਦਾਰ ਹੁਣ ਵੀ ਚਾਇਨਾ ਡੋਲ ਦੇ ਵੇਚ ਰਿਹਾ ਹੋਵੇ ਤੇ ਕਿਸੇ ਵੀ ਇਨਸਾਨ ਨੂੰ ਤੂਰੀ ਦੇ ਕਿਸੇ ਵੀ ਨਿਵਾਸੀ ਨੂੰ ਇਹ ਗੱਲ ਪਤਾ ਹੈ ਕਿ ਕੋਈ ਬੰਦਾ ਚਾਇਨਾ ਡੋਲ ਵੇਚ ਰਿਹਾ ਤਾਂ ਉਸ ਦੀ ਤੁਰੰਤ ਦਵੇ ਅਸੀਂ ਆਪਦੇ ਵੀ ਇੰਟੈਲੀਜੈਂਸ ਨਾਲ ਹਿਊਮਨ ਇੰਟੈਲੀਜੈਂਸ ਨਾਲ ਅਸੀਂ ਵੀ ਇਹ ਪਤਾ ਕਰਾਉਣ ਦੀ ਕੋਈ ਕਰਨੇ ਆ ਜੇ ਕੋਈ ਵੇਚ ਰਿਹਾ ਹੋਊਗਾ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਮੈਂ ਫੇਰ ਕਹਿੰਦਾ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਸੀਂ ਕਰਾਂਗੇ